Punjab A M P M ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਜੇਕਰ ਤੁਸੀਂ ਆਪਣੀ ਗੱਡੀ ਦਾ ਪੋਲਿਊਸ਼ਨ ਸਰਟੀਫਿਕੇਟ ਨਹੀਂ ਲਿੱਤਾ, ਅੱਜ ਤੱਕ ਗੱਡੀ ਦਾ ਪੋਲਿਊਸ਼ਨ ਨਹੀਂ ਕਰਵਾਇਆ ਜਾਂ ਐਕਸਪਾਇਰ ਹੋ ਗਿਆ ਵੈ, ਤਾਂ ਜਲਦ ਹੀ ਕਰਵਾ ਲਵੋ, ਕਿਉਂਕਿ ਅ, ਦਿੱਲੀ ਸਰਕਾਰ ਦੇ ਵੱਲੋਂ ਨਿਯਮ ਹੈ ਲਾਗੂ ਹੋਣ ਲੱਗੇ ਨੇ। ਤੁਹਾਡਾ ਚਲਾਨ ਹੈ ਜੋ ਹੁਣ ਆਟੋਮੈਟਿਕਲੀ ਕੱਟ ਜਾਵੇਗਾ। E-Challan ਤੁਹਾਡੇ ਫੋਨ ਤੇ ਮੈਸੇਜ ਭੇਜ ਦਿੱਤਾ ਜਾਵੇਗਾ, ਤੁਹਾਡਾ ਚਲਾਨ ਕੱਟ ਦਿੱਤਾ ਜਾਵੇਗਾ। ਸੋ ਪੰਦਰਾਂ August ਤੋਂ ਬਾਅਦ ਅ, ਸੋ ਹੁਣ ਦਿੱਲੀ ਸਰਕਾਰ ਨੇ ਘੋਸ਼ਣਾ ਕਰ ਦਿੱਤੀ ਹੈ ਕਿ ਦਿੱਲੀ ਦੇ ਵਿੱਚ ਜਿੰਨੇ ਵੀ ਪੈਟਰੋਲ ਪੰਪ ਨੇ, ਉਹਨਾਂ ਦੇ ਉੱਤੇ ਕੈਮਰੇ ਇੰਸਟਾਲ ਕੀਤੇ ਜਾਣਗੇ। ਜਿਨ੍ਹਾਂ ਪੈਟਰੋਲ ਪੰਪਾਂ ਦੇ ਉੱਪਰ ਕੈਮਰਾ ਇੰਸਟਾਲ ਨੇ, ਉਹਨਾਂ ਪੈਟਰੋਲ ਪੰਪਾਂ ਦੇ ਉੱਤੇ ਸੌਫਟਵੇਅਰ ਹੀ ਇੰਸਟਾਲ ਕਰਨਾ ਵਾ ਸਿਰਫ। ਅਤੇ ਉਸ ਤੋਂ ਬਾਅਦ ਕੀ ਹੋਵੇਗਾ ਕਿ ਜੋ ਅ, ਜੋ ਗੱਡੀਆਂ ਨੇ, ਟੂ ਵੀਲਰਸ ਨੇ, ਫੋਰ ਵੀਲਰਸ ਨੇ, ਕੋਈ ਵੀ ਤਰ੍ਹਾਂ ਦਾ ਵਹੀਕਲ ਹੈ, ਦਿੱਲੀ ਦੇ ਵਿੱਚ ਲੱਖਾਂ ਹੀ ਵਹੀਕਲਸ ਨੇ, ਜਿਨ੍ਹਾਂ ਦੇ ਵਿੱਚ ਲਗਭਗ ਚਾਲੀ ਫੀਸਦੀ ਵਹੀਕਲਸ ਅਜਿਹੇ ਨੇ ਜਿਨ੍ਹਾਂ ਦਾ ਪੋਲਿਊਸ਼ਨ ਹੈ ਜੋ ਨਹੀਂ ਹੋਇਆ। ਜੇਕਰ ਤੁਹਾਡੀ ਗੱਡੀ ਦਾ ਪੋਲਿਊਸ਼ਨ ਨਹੀਂ ਹੋਇਆ ਤਾਂ ਤੁਸੀਂ ਵੀ ਜਲਦ ਹੀ ਕਰਵਾ ਲਵੋ, ਕਿਉਂਕਿ ਜੇਕਰ ਤੁਸੀਂ ਤੇਲ ਪਵਾਉਣ ਜਾਵੋਗੇ ਪੰਦਰਾਂ August ਤੋਂ ਬਾਅਦ, ਤਾਂ ਦਿੱਲੀ ਦੇ ਜਿਸ ਪੈਟਰੋਲ ਪੰਪ ਦੇ ਉੱਤੇ ਸੌਫਟਵੇਅਰ ਤੇ ਕੈਮਰੇ ਇੰਸਟਾਲ ਹੋਣਗੇ, ਸੋ ਉੱਥੇ ਜਾਂਦਿਆਂ ਹੀ ਤੁਹਾਡਾ ਚਲਾਨ ਕੱਟ ਜਾਵੇਗਾ। ਸੋ ਪੂਰੀ ਪ੍ਰਕਿਰਿਆ ਸਮਝਾ ਦਿੰਦੇ ਆ ਕਿ ਇੱਕ ਅ, ਜੋ ਪੈਟਰੋਲ ਪੰਪ ਦੇ ਉੱਪਰ ਕੈਮਰਾ ਤੇ ਸੌਫਟਵੇਅਰ ਇੰਸਟਾਲ ਕਰ ਦਿੱਤਾ ਜਾਵੇਗਾ। ਜਦ ਤੁਸੀਂ ਆਪਣੀ ਗੱਡੀ, ਆਪਣਾ ਵਹੀਕਲ ਲੈ ਕੇ ਪੈਟਰੋਲ ਪੰਪ ਤੇ ਜਾਵੋਗੇ, ਤਾਂ ਤੁਹਾਡਾ ਅ, ਜੋ ਗੱਡੀ ਆ ਉਸ ਨੂੰ ਸਕੈਨ ਕਰ ਦਿੱਤਾ ਜਾਵੇਗਾ। ਸਕੈਨ ਕਰਨ ਤੋਂ ਬਾਅਦ ਤੁਹਾਡੇ ਵਹੀਕਲ ਦਾ ਡਾਟਾ ਵੈ, ਉਸ ਦੇ ਵਿੱਚ ਦੇਖਿਆ ਜਾਵੇਗਾ ਕਿ ਪੋਲਿਊਸ਼ਨ ਹੋਇਆ ਵਾ। ਜੇਕਰ ਤੁਹਾਡਾ ਪੋਲਿਊਸ਼ਨ ਹੋਇਆ ਵਾ ਤਾਂ ਤੁਸੀਂ ਬਚ ਜਾਓਗੇ। ਜੇਕਰ ਤੁਹਾਡਾ ਪੋਲਿਊਸ਼ਨ ਨਹੀਂ ਹੋਇਆ ਤਾਂ ਸਰਕਾਰ ਤੁਹਾਨੂੰ ਇੱਕ ਘੰਟੇ ਦੀ ਮੁਹਲਤ ਦੇਵੇਗੀ। ਇੱਕ ਘੰਟੇ ਦੇ ਵਿੱਚ ਵਿੱਚ ਜੇਕਰ ਤੁਸੀਂ ਆਪਣੀ ਗੱਡੀ ਦਾ ਪੋਲਿਊਸ਼ਨ ਹੈ ਕਰਵਾ ਲੈਂਦੇ ਹੋ ਤਾਂ ਤੁਹਾਡਾ ਚਲਾਨ ਹੋਣ ਤੋਂ ਬਚ ਜਾਵੇਗਾ। ਪਰ ਜੇਕਰ ਤੁਸੀਂ ਇਸ ਇੱਕ ਘੰਟੇ ਦੇ ਵਿੱਚ ਪੋਲਿਊਸ਼ਨ ਹੈ ਗੱਡੀ ਦਾ ਨਹੀਂ ਕਰਵਾਉਂਦੇ ਹੋ, ਪੋਲਿਊਸ਼ਨ ਸਰਟੀਫਿਕੇਟ ਨਹੀਂ ਲੈਂਦੇ ਹੋ, ਤਾਂ ਤੁਹਾਡੀ ਗੱਡੀ ਦਾ ਚਲਾਨ ਹੈ ਜੋ ਆਨਲਾਈਨ ਹੋ ਜਾਵੇਗਾ ਔਰ ਤੁਹਾਡੇ ਫੋਨ ਨੰਬਰ ਦੇ ਉੱਪਰ ਤੁਹਾਨੂੰ ਚਲਾਨ ਕੱਟ ਕੇ ਭੇਜ ਦਿੱਤਾ ਜਾਵੇਗਾ। ਸੋ ਇਹ ਖਾਸ ਗੱਲ ਹੈ ਸਾਂਝੀ ਕਰਨੀ ਹੈ ਅ, ਕਿਉਂਕਿ ਚਾਲੀ ਫੀਸਦੀ ਵਹੀਕਲ ਅਜਿਹੇ ਨੇ ਜਿਨ੍ਹਾਂ ਦਾ ਪੋਲਿਊਸ਼ਨ ਨਹੀਂ ਹੋਇਆ ਸੀ। ਸੋ ਜਾਂਚ ਕੀਤੀ ਗਈ ਸੀ ਪਹਿਲਾਂ, ਅ, ਜੋ ਕੁਝ ਅ, ਜੋ ਪੈਟਰੋਲ ਪੰਪ ਸੀ ਉਹਨਾਂ ਦੇ ਉੱਪਰ ਇੱਕ ਪ੍ਰੋਗਰਾਮ ਚਲਾਇਆ ਗਿਆ ਸੀ, ਕਹਿ ਸਕਦੇ ਹਾਂ ਕਿ ਟੈਸਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਇਹ ਪਾਇਆ ਗਿਆ ਅ, ਕਿ ਚਾਲੀ ਫੀਸਦੀ ਅਜਿਹੇ ਵਹੀਕਲਸ ਨੇ ਜਿਨ੍ਹਾਂ ਦਾ ਪੋਲਿਊਸ਼ਨ ਨਹੀਂ ਹੋਇਆ। ਯਾਨੀ ਕਿ ਹੁਣ ਜਿਨ੍ਹਾਂ ਲੋਕਾਂ ਨੇ ਪੋਲਿਊਸ਼ਨ ਨਹੀਂ ਕਰਾਇਆ, ਐਕਸਪਾਇਰ ਹੋ ਗਿਆ, ਰੀਨਿਊ ਅਜੇ ਕਰਾਉਣਾ ਵੈ, ਦੁਬਾਰਾ ਚੈੱਕ ਕਰਵਾਉਣਾ ਵੈ, ਜਾਂ ਫਿਰ ਕਈਆਂ ਨੇ ਕਰਵਾਇਆ ਹੀ ਨਹੀਂ ਹੈ, ਤਾਂ ਉਹਨਾਂ ਦੇ ਲਈ ਬੇਹੱਦ ਜ਼ਰੂਰੀ ਖਬਰ ਹੈ। ਹੁਣ ਕਰਾਉਣਾ ਲਾਜ਼ਮੀ ਹੋਵੇਗਾ, ਕਿਉਂਕਿ ਨਹੀਂ ਤਾਂ ਨਤੀਜੇ ਭੁਗਤਣੇ ਪੈਣਗੇ, ਚਲਾਨ ਕੱਟਿਆ ਜਾਵੇਗਾ। E-Challan ਕੱਟਿਆ ਜਾਵੇਗਾ ਅ, ਜੋ ਆਟੋਮੈਟਿਕਲੀ ਤੁਸੀਂ ਤੇਲ ਪਵਾਉਣ ਜਾਓਗੇ। ਔਰ ਇਹ ਪ੍ਰੋਜੈਕਟ ਹੈ ਜੋ ਪਹਿਲਾਂ ਅ, ਜੋ ਸੈਟਲਾਈਟ ਪ੍ਰੋਜੈਕਟ ਦੇ ਵਜੋਂ ਟੈਸਟ ਆਲਰੇਡੀ ਕੀਤਾ ਜਾ ਚੁੱਕਿਆ ਹੈ, ਕੈਮਰੇ ਆਲਰੇਡੀ ਇੰਸਟਾਲ ਕੀਤੇ ਜਾਣੇ ਨੇ ਔਰ ਸੌਫਟਵੇਅਰ ਹੀ ਸਿਰਫ ਹੁਣ ਇੰਸਟਾਲ ਹੋਣੇ ਨੇ। ਯਾਨੀ ਕਿ ਪੰਦਰਾਂ August ਤੋਂ ਬਾਅਦ ਲਗਭਗ ਦਿੱਲੀ ਦੇ ਸਾਰੇ ਹੀ ਪੈਟਰੋਲ ਪੰਪਾਂ ਦੇ ਉੱਪਰ ਜੋ ਇਹ ਕੈਮਰੇ ਤੇ ਸੌਫਟਵੇਅਰ ਇੰਸਟਾਲ ਹੋ ਜਾਣਗੇ। ਯਾਨੀ ਕਿ ਪੰਦਰਾਂ ਅਗਸਤ ਤੋਂ ਬਾਅਦ ਜੇਕਰ ਤੁਸੀਂ ਦਿੱਲੀ ਦੇ ਕਿਸੇ ਪੈਟਰੋਲ ਪੰਪ ਤੇ ਤੇਲ ਪਵਾਉਣ ਜਾਓਗੇ ਔਰ ਉੱਥੇ ਜਾ ਕੇ ਜੇਕਰ ਤੁਸੀਂ ਦੇਖੋਗੇ ਕਿ ਉਸ ਪੈਟਰੋਲ ਪੰਪ ਦੇ ਉੱਪਰ ਕੈਮਰੇ ਲੱਗੇ ਨੇ, ਤਾਂ ਤੁਸੀਂ ਸਤਰਕ ਹੋ ਜਾਇਓ, ਪੋਲਿਊਸ਼ਨ ਜ਼ਰੂਰ ਕਰਵਾ ਲਿਓ ਜੇ ਤੁਸੀਂ ਪੋਲਿਊਸ਼ਨ ਨਹੀਂ ਕਰਵਾਇਆ, ਕਿਉਂਕਿ ਇੱਕ ਘੰਟੇ ਦੀ ਮੁਹਲਤ ਜ਼ਰੂਰ ਦਿੱਤੀ ਜਾਵੇਗੀ। ਯਾਨੀ ਕਿ ਤੁਹਾਡੇ ਕੋਲ ਇੱਕ ਘੰਟਾ ਹੋਵੇਗਾ ਜਿਸ ਦੇ ਵਿੱਚ ਤੁਸੀਂ ਆਪਣੀ ਗੱਡੀ ਦਾ ਪੋਲਿਊਸ਼ਨ ਕਰਵਾ ਕੇ ਚਲਾਨ ਤੋਂ ਬਚ ਸਕਦੇ ਹੋ। ਪਰ ਜੇਕਰ ਤੁਸੀਂ ਉਸ ਇੱਕ ਘੰਟੇ ਦੇ ਵਿੱਚ ਵੀ ਪੋਲਿਊਸ਼ਨ ਨਹੀਂ ਕਰਵਾਉਂਦੇ ਹੋ ਗੱਡੀ ਦਾ, ਤਾਂ ਤੁਹਾਨੂੰ ਚਲਾਨ ਭੁਗਤਣਾ ਪਵੇਗਾ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ। Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਜੇਕਰ ਤੁਸੀਂ ਆਪਣੀ ਗੱਡੀ ਦਾ ਪੋਲਿਊਸ਼ਨ ਸਰਟੀਫਿਕੇਟ ਨਹੀਂ ਲੱਤਾ, ਅੱਜ ਤੱਕ ਗੱਡੀ ਦਾ ਪੋਲਿਊਸ਼ਨ ਨਹੀਂ ਕਰਵਾਇਆ ਜਾਂ ਐਕਸਪਾਇਰ ਹੋ ਗਿਆ ਵੈ, ਤਾਂ ਜਲਦ ਹੀ ਕਰਵਾ ਲਵੋ, ਕਿਉਂਕਿ ਦਿੱਲੀ ਸਰਕਾਰ ਦੇ ਵੱਲੋਂ ਨਿਯਮ ਹੈ ਲਾਗੂ ਹੋਣ ਲੱਗੇ ਨੇ। ਤੁਹਾਡਾ ਚਲਾਨ ਹੈ ਜੋ ਹੁਣ ਆਟੋਮੈਟਿਕਲੀ ਕੱਟ ਜਾਵੇਗਾ। E-Challan ਤੁਹਾਡੇ ਫੋਨ ਤੇ ਮੈਸੇਜ ਭੇਜ ਦਿੱਤਾ ਜਾਵੇਗਾ, ਤੁਹਾਡਾ ਚਲਾਨ ਕੱਟ ਦਿੱਤਾ ਜਾਵੇਗਾ। ਸੋ ਪੰਦਰਾਂ ਅਗਸਤ ਤੋਂ ਬਾਅਦ ਸੋ ਹੁਣ ਦਿੱਲੀ ਸਰਕਾਰ ਨੇ ਘੋਸ਼ਣਾ ਕਰ ਦਿੱਤੀ ਹੈ ਕਿ ਦਿੱਲੀ ਦੇ ਵਿੱਚ ਜਿੰਨੇ ਵੀ ਪੈਟਰੋਲ ਪੰਪ ਨੇ ਉਹਨਾਂ ਦੇ ਉੱਤੇ ਕੈਮਰੇ ਇੰਸਟਾਲ ਕੀਤੇ ਜਾਣਗੇ। ਜਿਨ੍ਹਾਂ ਪੈਟਰੋਲ ਪੰਪਾਂ ਦੇ ਉੱਪਰ ਕੈਮਰਾ ਇੰਸਟਾਲ ਨੇ, ਉਹਨਾਂ ਪੈਟਰੋਲ ਪੰਪਾਂ ਦੇ ਉੱਤੇ ਸੌਫਟਵੇਅਰ ਹੀ ਇੰਸਟਾਲ ਕਰਨਾ ਵਾ ਸਿਰਫ। ਅਤੇ ਉਸ ਤੋਂ ਬਾਅਦ ਕੀ ਹੋਵੇਗਾ ਕਿ ਜੋ ਜੋ ਗੱਡੀਆਂ ਨੇ, ਟੂ ਵੀਲਰਸ ਨੇ, ਫੋਰ ਵੀਲਰਸ ਨੇ, ਕੋਈ ਵੀ ਤਰ੍ਹਾਂ ਦਾ ਵਹੀਕਲ ਹੈ, ਦਿੱਲੀ ਦੇ ਵਿੱਚ ਲੱਖਾਂ ਹੀ ਵਹੀਕਲਸ ਨੇ, ਜਿਨ੍ਹਾਂ ਦੇ ਵਿੱਚ ਲਗਭਗ ਚਾਲੀ ਫੀਸਦੀ ਵਹੀਕਲਸ ਅਜਿਹੇ ਨੇ ਜਿਨ੍ਹਾਂ ਦਾ ਪੋਲਿਊਸ਼ਨ ਹੈ ਜੋ ਨਹੀਂ ਹੋਇਆ। ਜੇਕਰ ਤੁਹਾਡੀ ਗੱਡੀ ਦਾ ਪੋਲਿਊਸ਼ਨ ਨਹੀਂ ਹੋਇਆ ਤਾਂ ਤੁਸੀਂ ਵੀ ਜਲਦ ਹੀ ਕਰਵਾ ਲਵੋ, ਕਿਉਂਕਿ ਜੇਕਰ ਤੁਸੀਂ ਤੇਲ ਪਵਾਉਣ ਜਾਵੋਗੇ ਪੰਦਰਾਂ ਅਗਸਤ ਤੋਂ ਬਾਅਦ, ਤਾਂ ਦਿੱਲੀ ਦੇ ਜਿਸ ਪੈਟਰੋਲ ਪੰਪ ਦੇ ਉੱਤੇ ਸੌਫਟਵੇਅਰ ਤੇ ਕੈਮਰੇ ਇੰਸਟਾਲ ਹੋਣਗੇ, ਸੋ ਉੱਥੇ ਜਾਂਦਿਆਂ ਹੀ ਤੁਹਾਡਾ ਚਲਾਨ ਕੱਟ ਜਾਵੇਗਾ। ਸੋ ਪੂਰੀ ਪ੍ਰਕਿਰਿਆ ਸਮਝਾ ਦਿੰਦੇ ਆ ਕਿ ਇੱਕ ਜੋ ਪੈਟਰੋਲ ਪੰਪ ਦੇ ਉੱਪਰ ਕੈਮਰਾ ਤੇ ਸੌਫਟਵੇਅਰ ਇੰਸਟਾਲ ਕਰ ਦਿੱਤਾ ਜਾਵੇਗਾ। ਜਦ ਤੁਸੀਂ ਆਪਣੀ ਗੱਡੀ, ਆਪਣਾ ਵਹੀਕਲ ਲੈ ਕੇ ਪੈਟਰੋਲ ਪੰਪ ਤੇ ਜਾਵੋਗੇ ਤਾਂ ਤੁਹਾਡਾ ਜੋ ਗੱਡੀ ਆ ਉਸ ਨੂੰ ਸਕੈਨ ਕਰ ਦਿੱਤਾ ਜਾਵੇਗਾ। ਸਕੈਨ ਕਰਨ ਤੋਂ ਬਾਅਦ ਤੁਹਾਡੇ ਵਹੀਕਲ ਦਾ ਡਾਟਾ ਵੈ ਉਸ ਦੇ ਵਿੱਚ ਦੇਖਿਆ ਜਾਵੇਗਾ ਕਿ ਪੋਲਿਊਸ਼ਨ ਹੋਇਆ ਵਾ। ਜੇਕਰ ਤੁਹਾਡਾ ਪੋਲਿਊਸ਼ਨ ਹੋਇਆ ਵਾ ਤਾਂ ਤੁਸੀਂ ਬਚ ਜਾਓਗੇ। ਜੇਕਰ ਤੁਹਾਡਾ ਪੋਲਿਊਸ਼ਨ ਨਹੀਂ ਹੋਇਆ ਤਾਂ ਸਰਕਾਰ ਤੁਹਾਨੂੰ ਇੱਕ ਘੰਟੇ ਦੀ ਮੁਹਲਤ ਦੇਵੇਗੀ। ਇੱਕ ਘੰਟੇ ਦੇ ਵਿੱਚ ਵਿੱਚ ਜੇਕਰ ਤੁਸੀਂ ਆਪਣੀ ਗੱਡੀ ਦਾ ਪੋਲਿਊਸ਼ਨ ਹੈ ਕਰਵਾ ਲੈਂਦੇ ਹੋ ਤਾਂ ਤੁਹਾਡਾ ਚਲਾਨ ਹੋਣ ਤੋਂ ਬਚ ਜਾਵੇਗਾ। ਪਰ ਜੇਕਰ ਤੁਸੀਂ ਇਸ ਇੱਕ ਘੰਟੇ ਦੇ ਵਿੱਚ ਪੋਲਿਊਸ਼ਨ ਹੈ ਗੱਡੀ ਦਾ ਨਹੀਂ ਕਰਵਾਉਂਦੇ ਹੋ, ਪੋਲਿਊਸ਼ਨ ਸਰਟੀਫਿਕੇਟ ਨਹੀਂ ਲੈਂਦੇ ਹੋ, ਤਾਂ ਤੁਹਾਡੀ ਗੱਡੀ ਦਾ ਚਲਾਨ ਹੈ ਜੋ ਆਨਲਾਈਨ ਹੋ ਜਾਵੇਗਾ ਔਰ ਤੁਹਾਡੇ ਫੋਨ ਨੰਬਰ ਦੇ ਉੱਪਰ ਤੁਹਾਨੂੰ ਚਲਾਨ ਕੱਟ ਕੇ ਭੇਜ ਦਿੱਤਾ ਜਾਵੇਗਾ। ਸੋ ਇਹ ਖਾਸ ਗੱਲ ਹੈ ਸਾਂਝੀ ਕਰਨੀ ਹੈ, ਕਿਉਂਕਿ ਚਾਲੀ ਫੀਸਦੀ ਵਹੀਕਲ ਅਜਿਹੇ ਨੇ ਜਿਨ੍ਹਾਂ ਦਾ ਪੋਲਿਊਸ਼ਨ ਨਹੀਂ ਹੋਇਆ ਸੀ। ਸੋ ਜਾਂਚ ਕੀਤੀ ਗਈ ਸੀ ਪਹਿਲਾਂ, ਜੋ ਕੁਝ ਜੋ ਪੈਟਰੋਲ ਪੰਪ ਸੀ, ਉਹਨਾਂ ਦੇ ਉੱਪਰ ਇੱਕ ਪ੍ਰੋਗਰਾਮ ਚਲਾਇਆ ਗਿਆ ਸੀ, ਕਹਿ ਸਕਦੇ ਹਾਂ ਕਿ ਟੈਸਟਿੰਗ ਕੀਤੀ ਗਈ ਸੀ, ਜਿਸ ਦੇ ਵਿੱਚ ਇਹ ਪਾਇਆ ਗਿਆ ਕਿ ਚਾਲੀ ਫੀਸਦੀ ਅਜਿਹੇ ਵਹੀਕਲਸ ਨੇ ਜਿਨ੍ਹਾਂ ਦਾ ਪੋਲਿਊਸ਼ਨ ਨਹੀਂ ਹੋਇਆ। ਯਾਨੀ ਕਿ ਹੁਣ ਜਿਨ੍ਹਾਂ ਲੋਕਾਂ ਨੇ ਪੋਲਿਊਸ਼ਨ ਨਹੀਂ ਕਰਾਇਆ, ਐਕਸਪਾਇਰ ਹੋ ਗਿਆ, ਰੀਨਿਊ ਅਜੇ ਕਰਾਉਣਾ ਵੈ, ਦੁਬਾਰਾ ਚੈੱਕ ਕਰਵਾਉਣਾ ਵੈ, ਜਾਂ ਫਿਰ ਕਈਆਂ ਨੇ ਕਰਵਾਇਆ ਹੀ ਨਹੀਂ ਹੈ, ਤਾਂ ਉਹਨਾਂ ਦੇ ਲਈ ਬੇਹੱਦ ਜ਼ਰੂਰੀ ਖਬਰ ਹੈ। ਹੁਣ ਕਰਾਉਣਾ ਲਾਜ਼ਮੀ ਹੋਵੇਗਾ, ਕਿਉਂਕਿ ਨਹੀਂ ਤਾਂ ਨਤੀਜੇ ਭੁਗਤਣੇ ਪੈਣਗੇ, ਚਲਾਨ ਕੱਟਿਆ ਜਾਵੇਗਾ। E-Challan ਕੱਟਿਆ ਜਾਵੇਗਾ ਜੋ ਆਟੋਮੈਟਿਕਲੀ ਤੁਸੀਂ ਤੇਲ ਪਵਾਉਣ ਜਾਓਗੇ। ਔਰ ਇਹ ਪ੍ਰੋਜੈਕਟ ਹੈ ਜੋ ਪਹਿਲਾਂ ਜੋ ਸੈਟਲਾਈਟ ਪ੍ਰੋਜੈਕਟ ਦੇ ਵਜੋਂ ਟੈਸਟ ਆਲਰੇਡੀ ਕੀਤਾ ਜਾ ਚੁੱਕਿਆ ਹੈ, ਕੈਮਰੇ ਆਲਰੇਡੀ ਇੰਸਟਾਲ ਕੀਤੇ ਜਾਣੇ ਨੇ ਔਰ ਸੌਫਟਵੇਅਰ ਹੀ ਸਿਰਫ ਹੁਣ ਇੰਸਟਾਲ ਹੋਣੇ ਨੇ। ਯਾਨੀ ਕਿ ਪੰਦਰਾਂ ਅਗਸਤ ਤੋਂ ਬਾਅਦ ਲਗਭਗ ਦਿੱਲੀ ਦੇ ਸਾਰੇ ਹੀ ਪੈਟਰੋਲ ਪੰਪਾਂ ਦੇ ਉੱਪਰ ਜੋ ਇਹ ਕੈਮਰੇ ਤੇ ਸੌਫਟਵੇਅਰ ਇੰਸਟਾਲ ਹੋ ਜਾਣਗੇ। ਯਾਨੀ ਕਿ ਪੰਦਰਾਂ ਅਗਸਤ ਤੋਂ ਬਾਅਦ ਜੇਕਰ ਤੁਸੀਂ ਦਿੱਲੀ ਦੇ ਕਿਸੇ ਪੈਟਰੋਲ ਪੰਪ ਤੇ ਤੇਲ ਪਵਾਉਣ ਜਾਓਗੇ ਔਰ ਉੱਥੇ ਜਾ ਕੇ ਜੇਕਰ ਤੁਸੀਂ ਦੇਖੋਗੇ ਕਿ ਉਸ ਪੈਟਰੋਲ ਪੰਪ ਦੇ ਉੱਪਰ ਕੈਮਰੇ ਲੱਗੇ ਨੇ, ਤਾਂ ਤੁਸੀਂ ਸਤਰਕ ਹੋ ਜਾਇਓ, ਪੋਲਿਊਸ਼ਨ ਜ਼ਰੂਰ ਕਰਵਾ ਲਿਓ ਜੇ ਤੁਸੀਂ ਪੋਲਿਊਸ਼ਨ ਨਹੀਂ ਕਰਵਾਇਆ, ਕਿਉਂਕਿ ਇੱਕ ਘੰਟੇ ਦੀ ਮੋਹਲਤ ਜ਼ਰੂਰ ਦਿੱਤੀ ਜਾਵੇਗੀ। ਯਾਨੀ ਕਿ ਤੁਹਾਡੇ ਕੋਲ ਇੱਕ ਘੰਟਾ ਹੋਵੇਗਾ ਜਿਸ ਦੇ ਵਿੱਚ ਤੁਸੀਂ ਆਪਣੀ ਗੱਡੀ ਦਾ ਪੋਲਿਊਸ਼ਨ ਕਰਵਾ ਕੇ ਚਲਾਨ ਤੋਂ ਬਚ ਸਕਦੇ ਹੋ। ਪਰ ਜੇਕਰ ਤੁਸੀਂ ਉਸ ਇੱਕ ਘੰਟੇ ਦੇ ਵਿੱਚ ਵੀ ਪੋਲਿਊਸ਼ਨ ਨਹੀਂ ਕਰਵਾਉਂਦੇ ਹੋ ਗੱਡੀ ਦਾ, ਤਾਂ ਤੁਹਾਨੂੰ ਚਲਾਨ ਭੁਗਤਣਾ ਪਵੇਗਾ। ਸੋ ਵਧੇਰੀ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।